ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਸਿੱਧੇ ਰਾਹ ਪਾਉਂਦੇ ਪਾਉਂਦੇ ਜਦ ਕਸ਼ਮੀਰ ਵੱਲ ਨੂੰ ਗਏ ਤਾਂ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਇੱਕ ਖਾਲੀ ਥਾਂ ਵੇਖ ਕੇ ਗੁਰੂ ਜੀ ਨੇ ਆਪਣਾ ਡੇਰਾ ਲਗਾ ਲਿਆ ਤੇ ਕਰੀਬ ਦੋ ਦਿਨ ਤੱਕ ਉੱਥੇ ਹੀ ਬੈਠ ਕੇ ਪਰਮਾਤਮਾ ਦੀ ਬੰਦਗੀ ਕਰਦੇ ਰਹੇ। ਜਿਸ ਪਿੰਡ ਦੇ ਲਾਗੇ ਗੁਰੂ ਜੀ ਨੇ ਆਪਣਾ ਡੇਰਾ ਲਾਇਆ ਸੀ, ਉਸ ਪਿੰਡ ਵਿੱਚ ਇੱਕ ਪਾਲੀ ਰਹਿੰਦਾ ਸੀ, ਜਿਸ ਕੋਲ ਆਪਣੀਆਂ ਭੇਡਾਂ ਸਨ ਤੇ ਇਸ ਦੇ ਨਾਲ ਹੀ ਉਹ ਭੇਡਾਂ ਦਾ ਵਪਾਰ ਵੀ ਕਰਦਾ ਸੀ, ਜਿਸ ਨਾਲ ਉਹ ਚੰਗਾ ਚੋਖਾ ਧਨ ਕਮਾਉਂਦਾ ਸੀ, ਕਿਉਂਕਿ ਪਾਲੀ ਨੂੰ ਇਸ ਧੰਦੇ ਦਾ ਤਜਰਬਾ ਹੋ ਚੁੱਕਿਆ ਸੀ, ਜਿਸ ਨਾਲ ਉਹ ਬਾਜ਼ਾਰ ਤੋਂ ਸਸਤੀਆਂ ਭੇਡਾਂ ਲਿਆ ਕੇ ਭੋਲੇ ਭਾਲੇ ਲੋਕਾਂ ਨੂੰ ਬੜੇ ਮਹਿੰਗੇ ਮੁੱਲ ਵਿੱਚ ਵੇਚਦਾ ਸੀ। ਪਾਲੀ ਨੂੰ ਜਦੋਂ ਪਤਾ ਲੱਗਾ ਕਿ ਸਾਡੇ ਪਿੰਡ ਦੇ ਬਾਹਰ-ਬਾਹਰ ਕਿਸੇ ਫਕੀਰ ਨੇ ਆਪਣਾ ਡੇਰਾ ਲਾਇਆ ਹੋਇਆ ਹੈ, ਤਾਂ ਉਹ ਕ੍ਰੋਧ ਨਾਲ ਭਰ ਉੱਠਿਆ, ਕਿਉਂਕਿ ਪੀਰਾਂ ਫਕੀਰਾਂ ਨੂੰ ਲੈ ਕੇ ਪਾਲੀ ਦੇ ਦਿਲ ਵਿੱਚ ਬਹੁਤ ਈਰਖਾ ਭਰੀ ਹੋਈ ਸੀ ਤੇ ਉਸਨੇ ਸੋਚਿਆ ਕਿ ਮੈਂ ਆਪਣੀ ਯੋਜਨਾ ਲਗਾ ਕੇ ਪਹਿਲਾਂ ਵੀ ਬਹੁਤ ਸਾਰੇ ਫਕੀਰ ਭਜਾਏ ਹੋਏ ਨੇ ਤੇ ਉਸੇ ਤਰ੍ਹਾਂ ਇਸ ਫਕੀਰ ਨੂੰ ਵੀ ਭਜਾਵਾਂਗਾ। ਜਦੋਂ ਰਾਤ ਦੇ ਕਰੀਬ ਦੋ ਵੱਜੇ ਤਾਂ ਪਾਲੀ ਨੇ ਆਪਣੀ ਯੋਜਨਾ ਦੇ ਅਨੁਸਾਰ ਗੁਰੂ ਜੀ ਦੇ ਡੇਰੇ ਦੇ ਪਾਸ ਆਪਣੀਆਂ ਭੇਡਾਂ ਦਾ ਮਲ ਮੂਤਰ ਸੁੱਟਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪਾਲੀ ਨੇ ਸੋਚਿਆ ਸੀ ਕਿ ਭੇਡਾਂ ਦੇ ਮਲ ਮੂਤਰ ਦੇ ਨਾਲ ਬਦਬੂ ਤੇ ਗੰਦਗੀ ਪੈਦਾ ਹੋਵੇਗੀ, ਜਿਸ ਨਾਲ ਇਹ ਫਕੀਰ ਆਪੇ ਇੱਥੋਂ ਭੱਜ ਜਾਵੇਗਾ। ਪਾਲੀ ਨੇ ਘਰ ਦਾ ਸਾਰਾ ਕੂੜਾ ਕਚਰਾ ਤੇ ਭੇਡਾਂ ਦਾ ਗੰਦ ਗੁਰੂ ਜੀ ਦੇ ਡੇਰੇ ਦੇ ਪਾਸ ਸੁੱਟਣਾ ਸ਼ੁਰੂ ਕਰ ਦਿੱਤਾ ਤੇ ਉਹ ਸੋਚਦਾ ਸੀ ਕਿ ਮੈਨੂੰ ਕੋਈ ਵੀ ਵੇਖ ਨਹੀਂ ਰਿਹਾ ਤੇ ਮੈਂ ਆਪਣੇ ਸ਼ਾਤਿਰ ਢੰਗ ਦੇ ਨਾਲ ਇਸ ਫਕੀਰ ਨੂੰ ਵੀ ਇੱਥੋਂ ਭਜਾ ਦਵਾਂਗਾ। ਪਾਲੀ ਨੇ ਕਰੀਬ ਸੱਤ ਦਿਨ ਤੱਕ ਏਦਾਂ ਹੀ ਕੀਤਾ ਤੇ ਡੇਰੇ ਦੇ ਪਾਸ ਬਦਬੂ ਆਉਣੀ ਸ਼ੁਰੂ ਹੋ ਗਈ। ਜਦੋਂ ਅੱਠਵੀਂ ਰਾਤ ਹੋਈ ਤੇ ਪਾਲੀ ਭੇਡਾਂ ਦਾ ਗੰਦ ਸੁੱਟ ਕੇ ਵਾਪਸ ਘਰ ਗਿਆ ਤਾਂ ਕੀ ਵੇਖਦਾ ਹੈ ਕਿ ਉਸ ਦੀਆਂ ਸਾਰੀਆਂ ਭੇਡਾਂ ਮਰੀਆਂ ਪਈਆਂ ਸਨ, ਜਿਸ ਨੂੰ ਵੇਖ ਕੇ ਪਾਲੀ ਬਹੁਤ ਦੁਖੀ ਹੋਇਆ ਤੇ ਹੈਰਾਨੀ ਨਾਲ ਸੋਚਣ ਲੱਗਾ ਕਿ ਹੁਣੇ ਤੇ ਮੇਰੀਆਂ ਭੇਡਾਂ ਚੰਗੀਆਂ ਭਲੀਆਂ ਸਨ, ਇੱਕੋ ਦਮ ਇਹਨਾਂ ਨੂੰ ਕੀ ਹੋ ਗਿਆ। ਦੁਖੀ ਹੋਇਆ ਪਾਲੀ ਸੋਚਾਂ ਵਿੱਚ ਪੈ ਗਿਆ ਤੇ ਕੁਝ ਸਮੇਂ ਬਾਅਦ ਉਸ ਨੂੰ ਗਿਆਨ ਹੋਇਆ ਕਿ ਇਹ ਸਭ ਉਸ ਫਕੀਰ ਦੀ ਕਰਨੀ ਹੋ ਸਕਦੀ ਹੈ। ਉਹ ਫਕੀਰ ਕੋਈ ਆਮ ਫਕੀਰ ਨਹੀਂ, ਬਲਕਿ ਕੋਈ ਖੁਦਾ ਦਾ ਰੂਪ ਹੋਵੇਗਾ। ਸਵੇਰ ਹੁੰਦਿਆਂ ਹੀ ਪਾਲੀ ਗੁਰੂ ਜੀ ਦੇ ਪਾਸ ਪਹੁੰਚ ਗਿਆ ਤੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਕੇ ਨੱਕ ਰਗੜ ਰਗੜ ਕੇ ਆਪਣੀ ਭੁੱਲ ਬਖਸ਼ਾਉਣ ਦੀ ਖਿਮਾ ਮੰਗਣ ਲੱਗਾ ਤੇ ਆਖਣ ਲੱਗਾ ਕਿ ਹੇ ਦੀਨ ਦਿਆਲ ਜੀ, ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ ਤੇ ਆਪ ਜੀ ਦੇ ਦਰਸ਼ਨ ਪਾ ਕੇ ਮੈਨੂੰ ਆਪਣੇ ਮਾੜੇ ਕਰਮਾਂ ਦਾ ਅਹਿਸਾਸ ਹੋ ਚੁੱਕਿਆ ਹੈ।
ਮੇਰੇ ਉੱਤੇ ਦਇਆ ਕਰੋ, ਨਹੀਂ ਤਾਂ ਮੈਂ ਬਰਬਾਦ ਹੋ ਜਾਵਾਂਗਾ। ਤੇ ਗੁਰੂ ਸਾਹਿਬ ਜੀ ਫਰਮਾਏ, ਆਪਣੇ ਆਪ ਨੂੰ ਚਤੁਰ ਸਮਝਣ ਵਾਲੇ ਮਾਨਸ, ਅਸਲ ਵਿੱਚ ਤੂੰ ਬਹੁਤ ਭੋਲਾ ਹੈ। ਤੈਨੂੰ ਕੀ ਲੱਗਦਾ ਸੀ ਕਿ ਬੁਰਾ ਕੰਮ ਕਰਦੇ ਸਮੇਂ ਤੈਨੂੰ ਕੋਈ ਨਹੀਂ ਵੇਖ ਰਿਹਾ? ਇਹ ਤੇਰਾ ਬਹੁਤ ਵੱਡਾ ਭੁਲੇਖਾ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ ਉਹ ਅਕਾਲ ਪੁਰਖ ਸਭ ਕੁਝ ਵੇਖਦਾ ਹੈ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਪਾਲੀ ਨੇ ਗੁਰੂ ਜੀ ਨੂੰ ਬਚਨ ਦਿੱਤਾ ਕਿ ਉਹ ਅੱਜ ਤੋਂ ਬਾਅਦ ਸਾਰੇ ਨੇਕ ਕੰਮ ਕਰੇਗਾ ਤੇ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਦੀ ਸਿਵਾ ਉਹਨਾਂ ਦੀ ਸਹਾਇਤਾ ਕਰਿਆ ਕਰੇਗਾ। ਪਾਲੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੂੰ ਉਸ ਉੱਪਰ ਦਇਆ ਆ ਗਈ ਤੇ ਉਹਨਾਂ ਨੇ ਪਾਲੀ ਨੂੰ ਕਿਹਾ ਕਿ ਜਾ, ਆਪਣੀਆਂ ਮਰੀਆਂ ਹੋਈਆਂ ਭੇਡਾਂ ਦੇ ਕੋਲ ਜਾ ਤੇ ਇੱਕ ਇੱਕ ਦੇ ਕੰਨ ਵਿੱਚ ਵਾਹਿਗੁਰੂ ਬੋਲ, ਜੇ ਪਰਮਾਤਮਾ ਨੇ ਚਾਹਿਆ ਤੇ ਸਭ ਕੁਝ ਠੀਕ ਹੋ ਜਾਵੇਗਾ। ਤਾਂ ਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਪਾਲੀ ਨੇ ਏਦਾਂ ਹੀ ਕੀਤਾ ਤੇ ਕੱਲੀ ਕੱਲੀ ਭੇਡ ਦੇ ਕੰਨ ਵਿੱਚ ਵਾਹਿਗੁਰੂ ਬੋਲਦਾ ਗਿਆ ਤੇ ਇੱਕ ਇੱਕ ਕਰਕੇ ਸਾਰੀਆਂ ਭੇਡਾਂ ਉੱਠ ਖਲੋਤੀਆਂ, ਜਿਸ ਨੂੰ ਵੇਖ ਕੇ ਪਾਲੀ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਉਸਨੇ ਆਪਣੀ ਹੱਡ ਬੀਤੀ ਦਾ ਸਾਰੇ ਪਿੰਡ ਵਿੱਚ ਰੌਲਾ ਪਾ ਦਿੱਤਾ। ਤਾਂ ਪਿੰਡ ਵਾਲੇ ਝਟਪਟ ਹੀ ਇਕੱਠੇ ਹੋ ਗਏ। ਗੁਰੂ ਜੀ ਦੇ ਪਾਸ ਪਹੁੰਚ ਕੇ ਗੁਰੂ ਜੀ ਦੇ ਸਾਹਮਣੇ ਹੋ ਕੇ ਨਤਮਸਤਕ ਕਰਨ ਲੱਗੇ, ਹੇ ਗੁਰੂ ਜੀ, ਕਿਰਪਾ ਕਰਕੇ ਸਾਨੂੰ ਮਾਫ਼ ਕਰ ਦਿਓ। ਤੁਸੀਂ ਆਪ ਚੱਲ ਕੇ ਸਾਡੇ ਪਿੰਡ ਆਏ, ਪਰ ਅਸੀਂ ਤੁਹਾਨੂੰ ਪਹਿਚਾਣ ਨਹੀਂ ਸਕੇ ਤੇ ਨਾ ਹੀ ਅਸੀਂ ਤੁਹਾਡੀ ਸੇਵਾ ਕੀਤੀ ਹੈ। ਇਹ ਬੇਨਤੀ ਕਰਨ ਤੋਂ ਬਾਅਦ ਸਾਰਾ ਪਿੰਡ ਗੁਰੂ ਜੀ ਦੀ ਸੇਵਾ ਵਿੱਚ ਰੁੱਝ ਗਿਆ ਤੇ ਗੁਰੂ ਸਾਹਿਬ ਜੀ ਨੇ ਪਿੰਡ ਦੇ ਲੋਕਾਂ ਨੂੰ ਸੱਚ ਦੇ ਰਾਹ ਤੇ ਚੱਲਣ ਦੇ ਉਪਦੇਸ਼ ਦਿੱਤੇ ਤੇ ਕੁਝ ਦਿਨ ਠਹਿਰਨ ਤੋਂ ਬਾਅਦ ਗੁਰੂ ਜੀ ਅਗਾਂਹ ਵੱਲ ਚੱਲ ਪਏ। ਸਤਿਨਾਮ ਸ੍ਰੀ ਵਾਹਿਗੁਰੂ।